ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਹੇ ਮੇਰੇ ਮਨ, ਪਰਮਾਤਮਾ ਦੀ ਸ਼ਰਨ ਪੈ ਕੇ ਉਸ ਦੇ ਨਾਮ ਦਾ ਧਿਆਨ ਧਰਿਆ ਕਰ। ਜਿਹ ਸਿਮਰਤ ਗਨਕਾ ਸੀ ਉਧਰੀ, ਤਾਂ ਕੋ ਜਸ ਉਰ ਤਾਰੋ। ਪਾਤਸ਼ਾਹ ਕਹਿੰਦੇ ਨੇ, ਮੇਰੇ ਮਨਾ, ਅਕਾਲ ਪੁਰਖ ਦੀ ਪਹਿਲਾਂ ਸ਼ਰਨ ਵਿੱਚ ਆ ਤੇ ਫਿਰ ਉਸ ਅਕਾਲ ਪੁਰਖ ਜੀ ਦੇ ਨਾਮ ਦਾ ਧਿਆਨ ਧਰਨਾ ਕਰ, ਜਿਸ ਪਰਮਾਤਮਾ ਦਾ ਸਿਮਰਨ ਕਰਦਿਆਂ ਗਨਕਾ ਵਿਕਾਰਾਂ ਵਿੱਚ ਡੁੱਬਣੋਂ ਬਚ ਗਈ ਸੀ, ਜਿਹਦਾ ਉਧਾਰ ਹੋ ਗਿਆ ਸੀ ਨਾਮ ਜਪਣ ਦੇ ਨਾਲ। ਤੂੰ ਵੀ ਹੇ ਭਾਈ ਉਸ ਦੀ ਸਿਫਤ ਸਲਾਹ ਆਪਣੇ ਹਿਰਦੇ ਦੇ ਵਿੱਚ ਵਸਾਈ ਰੱਖ। ਰਹਾਉ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਹੇ ਭਾਈ, ਜਿਸ ਪਰਮਾਤਮਾ ਦੇ ਸਿਮਰਨ ਦੇ ਰਾਹੀਂ ਧਰੂ ਸਦਾ ਲਈ ਅਟਲ ਹੋ ਗਿਆ ਤੇ ਉਸਨੇ ਨਿਰਭੈਤਾ ਦਾ ਆਤਮਿਕ ਦਰਜਾ ਹਾਸਲ ਕਰ ਲਿਆ ਸੀ। ਪਾਤਸ਼ਾਹ ਕਹਿੰਦੇ, ਅਕਾਲ ਪੁਰਖ ਦਾ ਨਾਮ ਜਪ ਕੇ ਬੜੀ ਹੀ ਛੋਟੀ ਉਮਰ ਦੇ ਵਿੱਚ ਧਰੂ ਨੇ ਅਕਾਲ ਪੁਰਖ ਨੂੰ ਪਾਉਣਾ ਕੀਤਾ। ਇਸੇ ਕਰਕੇ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਬਚਨ ਕਹੇ ਨੇ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਪਾਤਸ਼ਾਹ ਕਹਿੰਦੇ ਨੇ, ਬਾਲ ਅਵਸਥਾ ਦੇ ਵਿੱਚ ਅਕਾਲ ਪੁਰਖ ਨੂੰ ਪਾਉਣਾ ਕੀਤਾ, ਉਹਨੇ ਨਾਮ ਜਪਿਆ ਧਰੂ ਨੇ। ਨਾਮ ਜਪਣਾ ਤੇ ਧਰੂ ਵਰਗਾ ਨਾਮ ਜਪੋ। ਇਸ ਕਰਕੇ ਪਾਤਸ਼ਾਹ ਕਹਿੰਦੇ, ਨਾਮ ਵੀ ਐਸਾ ਨਾਮ ਜਪਿਆ ਫਿਰ ਉਸ ਪ੍ਰਹਿਲਾਦ ਬਾਲਕ ਨੇ ਕਿ ਸਦਾ ਲਈ ਅਟਲ ਹੋ ਗਿਆ। ਤੇ ਪਾਤਸ਼ਾਹ ਕਹਿੰਦੇ ਨੇ, ਪੰਜ ਵਰਗ ਕੋ ਨਾਥ ਧਰੂ ਬਾਰਕ, ਜਿਸ ਸਿਮਰਤ ਅਮਰ ਅਟਾਰੇ। ਅਮਰ ਪਦਵੀ ਨੂੰ ਪ੍ਰਾਪਤ ਕੀਤਾ ਹੈ। ਅੱਜ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਉਹ ਸੁਭਾਏਮਾਨ ਹੈ, ਅੱਜ ਵੀ ਖੜਾ ਹੈ, ਅੱਜ ਵੀ ਦਰਸ਼ਨ ਦਿਦਾਰੇ ਕਰ ਰਿਹਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਅਟਲ ਪਦਵੀ ਪ੍ਰਾਪਤ ਕੀਤੀ ਤੇ ਨਿਰਭੈਤਾ ਦਾ ਆਤਮਿਕ ਦਰਜਾ ਵੀ ਹਾਸਲ ਕਰ ਲਿਆ। ਨਿਰਭੈ ਦਾ ਭਾਵ ਹੈ ਭੈ ਤੋਂ ਰਹਿਤ, ਕਿਸੇ ਡਰ ਤੋਂ ਰਹਿਤ। ਤੇ ਪਾਤਸ਼ਾਹ ਕਹਿੰਦੇ, ਉਹਨੇ ਭਾਈ ਨਿਰਭੈਤਾ ਦਾ ਦਰਜਾ ਵੀ ਹਾਸਲ ਕੀਤਾ ਸੀ ਨਾਮ ਜਪ ਕੇ ਧਰੂ ਪ੍ਰਹਿਲਾਦ ਨੇ। ਤੂੰ ਵੀ ਉਸ ਧਰੂ ਦੇ ਵਾਂਗ ਨਾਮ ਜਪਿਆ ਕਰ। ਦੁਖ ਹਰਤਾ ਇਹ ਬਿਧ ਕੋ ਸਾਮੀ, ਤੈ ਕਾਹੇ ਵਿਸਰਾਇਆ।
ਤੂੰ ਉਸ ਪਰਮਾਤਮਾ ਨੂੰ ਕਿਉਂ ਭੁਲਾਇਆ ਹੋਇਆ ਹੈ ਭਾਈ? ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤਾਂ ਇਸ ਤਰ੍ਹਾਂ ਦਾ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਜਿਹੜੇ ਸਾਡੇ ਦੁੱਖ ਨੇ, ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਤਨ ਦੇ ਦੁੱਖ ਦਾ ਇਲਾਜ ਡਾਕਟਰ ਕਰਦੇ ਨੇ, ਪਰ ਮਨ ਦੇ ਦੁੱਖ ਦਾ ਇਲਾਜ ਡਾਕਟਰਾਂ ਕੋਲ ਨਹੀਂ ਹੈ। ਜਿਹੜੇ ਮਨ ਨੂੰ ਦੁੱਖ ਲੱਗੇ ਹੋਏ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਦੇ ਇਹ ਸਾਰੇ ਰੋਗਾਂ ਦਾ ਵੈਦ ਇੱਕੋ ਇੱਕ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਪਾਤਸ਼ਾਹ ਕਹਿੰਦੇ ਇੱਕੋ ਇੱਕ ਵੈਦ ਹੈ ਪਰਮਾਤਮਾ। ਤੇ ਗਰੀਬ ਨਵਾਜ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਕਹਿੰਦੇ ਫਿਰ ਤਾਂ ਕਿਉਂ ਉਸ ਪਰਮਾਤਮਾ ਨੂੰ ਭੁਲਾ ਦਿੱਤਾ ਹੈ ਭਾਈ, ਕਿਉਂ ਭੁਲਾਇਆ ਹੋਇਆ ਹੈ? ਉਹ ਤਾਂ ਤੇਰੇ ਸਾਰੇ ਤਰ੍ਹਾਂ ਦੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਇਸ ਕਰਕੇ ਤੂੰ ਉਸ ਅਕਾਲ ਪੁਰਖ ਦਾ ਨਾਮ ਜਪਿਆ ਕਰ। ਜਬ ਹੀ ਸਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਹੇ ਭਾਈ, ਜਿਸ ਵੇਲੇ ਹੀ ਗਜ ਨੇ ਕਿਰਪਾ ਦੇ ਸਮੁੰਦਰ ਪ੍ਰਮਾਤਮਾ ਦਾ ਆਸਰਾ ਲਿਆ ਤੇ ਉਹ ਗਜ ਹਾਥੀ ਤੰਦੂਏ ਦੀ ਫਾਹੀ ਤੋਂ ਨਿਕਲ ਗਿਆ ਸੀ। ਇਹਦੀ ਵੀ ਵਾਰਤਾ ਆਉਂਦੀ ਹੈ ਗ੍ਰੰਥਾਂ ਦੇ ਵਿੱਚ ਕਿ ਇੱਕ ਗੰਧਰਵ ਜਿਹੜਾ ਸਰਾਪ ਪਾ ਕੇ ਹਾਥੀ ਦਾ ਸਰੀਰ ਲੈ ਕੇ ਸੰਸਾਰ ਤੇ ਆਇਆ ਸੀ, ਤੇ ਜਦੋਂ ਉਹ ਵਰਨ ਦੇ ਤਲਾਬ ਦੇ ਵਿੱਚ ਪਾਣੀ ਪੀਣ ਵਾਸਤੇ ਗਿਆ, ਤੰਦੂਏ ਨੇ ਫੜ ਲਿਆ ਤੇ ਤੰਦੂਆ ਪਾਣੀ ਵਿੱਚ ਨੂੰ ਖਿੱਚ ਰਿਹਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਉਸ ਹਾਥੀ ਨੇ ਫਿਰ ਉਸ ਅਕਾਲ ਪੁਰਖ ਨੂੰ ਚੇਤੇ ਕੀਤਾ ਤੇ ਉਹ ਗਜ ਰੂਪ ਹਾਥੀ ਉਸ ਤੰਦੂਏ ਦੀ ਫਾਹੀ ਤੋਂ ਬਚ ਗਿਆ ਤੇ ਉਹਦਾ ਉਧਾਰ ਹੋ ਗਿਆ। ਇਸ ਕਰਕੇ ਤੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਜਿਹੜੀ ਆ ਤੈਨੂੰ ਵਿਕਾਰਾਂ ਰੂਪੀ ਤੰਦੂਏ ਦੀ ਫਾਹੀ ਪਈ ਹੋਈ ਹੈ, ਅਕਾਲ ਪੁਰਖ ਵਾਹਿਗੁਰੂ ਨੇ ਨਾਮ ਜਪਣ ਕਰਕੇ ਫਿਰ ਉਹ ਫਾਹੀ ਤੇਰੀ ਕੱਟ ਦੇਣੀ ਹੈ। ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਤੇ ਪਾਤਸ਼ਾਹ ਕਹਿੰਦੇ ਮੈਂ ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ, ਕਿਉਂਕਿ ਦੱਸ ਨਹੀਂ ਹੁੰਦੀ ਹੈ, ਵਰਣਨ ਨਹੀਂ ਕੀਤੀ ਜਾ ਸਕਦੀ। ਜਿਹਬਾ ਏਕ ਅਨੇਕ ਗੁਣ, ਅਕਾਲ ਪੁਰਖ ਦੇ ਅਨੇਕਾਂ ਹੀ ਗੁਣ ਨੇ, ਅਨੇਕਾਂ ਹੀ ਵਡਿਆਈਆਂ ਨੇ, ਵਰਣਨ ਨਹੀਂ ਕੀਤੀਆਂ ਜਾ ਸਕਦੀਆਂ। ਕਬੀਰ ਸਾਹਿਬ ਕਹਿੰਦੇ ਕਬੀਰਾ ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨ ਰਾਏ, ਵਸੁਧਾ ਕਾਗਦ ਜੋ ਕਰੋ, ਹਰ ਜਸ ਲਿਖਨ ਨਾ ਜਾਏ। ਜਿੰਨੀ ਧਰਤੀ ਹੈ ਇਹਦਾ ਕਾਗਜ਼ ਬਣਾ ਲਿਆ ਜਾਵੇ, ਜਿੰਨੇ ਸਮੁੰਦਰ ਨੇ ਸਾਰਿਆਂ ਦੀ ਸਾਹੀ ਬਣਾ ਲਈ ਜਾਵੇ, ਜਿੰਨੀ ਬਨਸਪਤੀ ਹੈ ਸਾਰਿਆਂ ਨੂੰ ਕਲਮ ਬਣਾ ਲਿਆ ਜਾਵੇ, ਤਾਂ ਵੀ ਉਸ ਅਕਾਲ ਪੁਰਖ ਦੀ ਵਡਿਆਈ ਲਿਖੀ ਨਹੀਂ ਜਾ ਸਕਦੀ ਹੈ, ਉਹਦਾ ਜਸ ਲਿਖਿਆ ਨਹੀਂ ਜਾ ਸਕਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਮੈਂ ਉਹ ਕਿੱਥੋਂ ਤੱਕ ਹੁਣ ਪਰਮਾਤਮਾ ਦੇ ਨਾਮ ਦੀ ਤੈਨੂੰ ਵਡਿਆਈ ਦੱਸਾਂ, ਮੈਂ ਵਰਣਨ ਨਹੀਂ ਕਰ ਸਕਦਾ। ਪਰਮਾਤਮਾ ਦਾ ਨਾਮ ਉਚਾਰ ਕੇ ਉਸ ਹਾਥੀ ਦੇ ਬੰਧਨ ਟੁੱਟ ਗਏ ਸਨ, ਇਸ ਕਰਕੇ ਤੂੰ ਵੀ ਨਾਮ ਜਪਿਆ ਕਰ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਹੇ ਭਾਈ, ਸਾਰਾ ਜਗਤ ਜਾਣਦਾ ਕਿ ਅਜਾਮਲ ਵਿਕਾਰੀ ਸੀ, ਪਾਪੀ ਸੀ, ਤੇ ਗੁਰਬਾਣੀ ਦੇ ਵਿੱਚ ਵੀ ਉਹਨੂੰ ਪਾਪੀ ਕਹਿ ਕੇ ਸੰਬੋਧਨ ਕੀਤਾ ਗਿਆ। ਤੇ ਪਾਤਸ਼ਾਹ ਕਹਿੰਦੇ ਨੇ, ਪਰਮਾਤਮਾ ਦਾ ਨਾਮ ਸਿਮਰਨ ਕਰਕੇ, ਨਾਮ ਜਪ ਕੇ ਉਹ ਅਜਾਮਲ ਪਾਪੀ ਅੱਖ ਦੇ ਝਮਕਣ ਜਿਤਨੇ ਸਮੇਂ ਵਿੱਚ ਹੀ ਉਸਦਾ ਪਾਰ ਉਤਾਰਾ ਹੋ ਗਿਆ ਸੀ। ਇੱਕ ਇੰਨੇ ਕੁ ਸਮੇਂ ਦੇ ਵਿੱਚ ਹੀ, ਕਿਉਂਕਿ ਪਾਤਸ਼ਾਹ ਕਹਿੰਦੇ ਨੇ ਕਿ ਨਾਮ ਦੇ ਵਿੱਚ ਪਾਵਰ ਹੀ ਏਡੀ ਹੈ ਅਕਾਲ ਪੁਰਖ ਜੀ ਦੇ, ਜਿਹੜਾ ਮਨੁੱਖ ਨਾਮ ਜਪਦਾ ਭਾਈ ਉਹ ਫਾਹੀ ਤੋਂ ਬਚ ਜਾਂਦਾ, ਜਮਾਂ ਤੋਂ ਬਚ ਜਾਂਦਾ ਹੈ। ਤੇ ਇਸ ਕਰਕੇ ਅਜਾਮਲ ਦੀ ਉਦਾਹਰਨ ਦਿੰਦੇ ਹੋਏ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਅਜਾਮਲ ਨੂੰ ਤੇ ਜਗਤ ਜਾਣਦਾ ਸੀ, ਉਹ ਵਿਕਾਰੀ ਸੀ, ਵਿਕਾਰੀ ਪੁਰਸ਼ ਸੀ, ਪਾਪੀ ਸੀ, ਪਰ ਉਹਨੇ ਨਾਮ ਜਪਿਆ ਅਕਾਲ ਪੁਰਖ ਜੀ ਦਾ। ਇੱਕ ਅੱਖ ਦੇ ਝਮਕੇ ਜਿੰਨੇ ਸਮੇਂ ਦੇ ਵਿੱਚ, ਇੱਕ ਫੋੜੇ ਜਿੰਨੇ ਸਮੇਂ ਵਿੱਚ ਉਹਦਾ ਪਾਰ ਉਤਾਰਾ ਹੋ ਗਿਆ ਸੀ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਕੀ ਉਤਰੈ ਪਾਰਾ। ਤੇ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਨਾਨਕ ਆਖਦਾ ਹੈ, ਹੇ ਭਾਈ, ਤੂੰ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਿਆ ਕਰ, ਤੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਜਦੋਂ ਉਸ ਅਕਾਲ ਪੁਰਖ ਜੀ ਦਾ ਨਾਮ ਜਪੇਗਾ, ਸਿਮਰਨ ਕਰੇਗਾ। ਵੱਡੇ ਵੱਡਿਆਂ ਦਾ ਸਤਿਗੁਰੂ ਜੀਆਂ ਨੇ ਜ਼ਿਕਰ ਕਰਕੇ ਇਸ ਸ਼ਬਦ ਦੇ ਵਿੱਚ ਵਿਕਾਰੀ ਪੁਰਸ਼ਾਂ ਦਾ ਜ਼ਿਕਰ ਕਰਕੇ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਵੇਖ ਕਿੱਡੇ ਕਿੱਡੇ ਵਿਕਾਰੀ ਪੁਰਸ਼ ਨਾਮ ਜਪਣ ਦੇ ਨਾਲ ਉਹਨਾਂ ਦਾ ਉਧਾਰ ਹੋ ਗਿਆ। ਗਨਕਾ ਨੂੰ ਪਾਪਣ ਕਿਹਾ ਜਾਂਦਾ ਸੀ, ਅਜਾਮਲ ਨੂੰ ਪਾਪੀ ਕਿਹਾ ਜਾਂਦਾ ਸੀ, ਪਰ ਨਾਮ ਜਪਣ ਕਰਕੇ ਉਹਨਾਂ ਦਾ ਉਧਾਰ ਹੋ ਗਿਆ। ਇਸ ਕਰਕੇ ਤੂੰ ਵੀ ਗੁਰੂ ਵਾਲਾ ਬਣ, ਗੁਰੂ ਚਰਨਾਂ ਨਾਲ ਜੁੜ ਤੇ ਅਕਾਲ ਪੁਰਖ ਜੀ ਦਾ ਨਾਮ ਜਪ, ਤੇਰਾ ਵੀ ਉਧਾਰ ਹੋ ਜਾਏਗਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਕੀ ਉਤਰਹਿ ਪਾਰਾ। ਪਾਤਸ਼ਾਹ ਕਹਿੰਦੇ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲੇ ਅਕਾਲ ਪੁਰਖ ਨੂੰ ਚੇਤ ਭਾਵ ਸਿਮਰਿਆ ਕਰ, ਤੇਰਾ ਵੀ ਪਾਰ ਉਤਾਰਾ ਹੋ ਜਾਏਗਾ।
ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕਰਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਹਾ ਹੈ।